ਕਲ ਅੱਜ ਦੀ ਪ੍ਰੈਸ ਕਾਨਫਰੰਸ ਲਕੀਰ ਕਪਾਣੀਓ ਤੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਉਹਨਾਂ ਦੇ ਨਿਸ਼ਾਨੇ ਜੇ ਨਿਸ਼ਾਨਾ ਦੇਸ਼ ਨੂੰ ਸਾਹਜ ਦੇਣ ਲਈ ਇੱਕ ਅਲਾਰਟ ਉਹ ਯੋਧਨ ਅਸ਼ਾ ਬਿੰਦੂ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪੜ੍ਹ ਲਿਆ ਹੈ ਕਿ 31 ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਣਾ ਨਸ਼ਾ ਮੁਕਤ ਬਣਾਉਣਾ ਹੈ ਉਹਦੇ ਤਹਿਤ ਸਾਡੀ ਸੀਆਈ ਦੀ ਟੀਮ ਨੇ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀ ਕਿ ਬਈ ਇੱਕ ਬੰਦਾ ਜਿਹੜਾ ਸਰਾਇ ਮਾਰਕ ਨਾਲੇ ਪਾਸੇ ਕੋਈ ਚਬਾਹਲ ਨਾਲੇ ਪਾਸੇ ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰਟ ਆਇਆ ਹੈ ਤੇ ਉਹ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀ ਡੀ ਅਜੇ ਰਾਜ ਸਿੰਘ ਡੀਐਸਪੀ ਡੀ ਕੁਂਦਰਪਾਲ ਨਾਗਰਾ ਤੇ ਇੰਚਾਰਜ ਕੀ ਆਏ ਅਮਰਜੀਤ ਸਿੰਘ ਖਵਾ ਦੀ ਟੀਮ ਨੂੰ ਮੋਬਾਨਾ ਕੀਤਾ ਜਾਂਦਾ ਹੈ ਤੇ ਉੱਥੇ ਮੌਕੇ ਤੇ ਜਿਹੜਾ ਕਿ ਇੱਕ ਬੰਦਾ ਸੀਗਾ ਅਮਰਜੋਤ ਸਿੰਘ ਉਰਪਜੋਤਾ ਜਿਹੜਾ ਕਿ ਡੇਵਡ ਹੰਡਰਸਨ ਦਾ ਰੈਡ ਵਾਲਾ ਹੈ ਉਹਨੂੰ ਕਾਬੂ ਕੀਤਾ ਜਾਂਦਾ ਹੈ ਉਹਦੇ 560 ਮੋਕੇ ਦੀ 5 ਕਿਲੋ ਹੀਰੋਇਨ ਤੇ ਇੱਕ ਐਸਟੀਵਾ ਜਿਹੜੀ ਕਿ ਬਰਾਮਦ ਕੀਤੀ ਗਈ ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁਸ਼ਟੀਸ਼ਿਕ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾਸ਼ ਪਾ ਕੇ ਰੱਖੀ ਹੈ ਪਹਿਲਾਂ ਤੁਹਾਨੂੰ ਸਾਨੂੰ ਇਹ ਮਿਲਿਆ ਜੀ ਬਈ ਜਿਹਦੇ ਕਹਿ ਤੇ ਕੋਈ ਇੱਕ ਇੰਗਲੈਂਡ ਦਾ ਲਾਗਿਨ ਦਾ ਯੁਵਕ ਹੈ ਜਿਹਦਾ ਕੀ ਇਹਦਾ ਹੈਂਡਲ ਸੀਗਾ ਉਦੇ ਕੈਂਪ ਤੇ ਇਹ ਡਿਲੀਵਰੀ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬੋਲ ਰੇਡੀਅਲ ਨੂੰ ਇੱਕ ਅਸਾਈਨਮੈਂਟ ਰਿਪੋਰਟ ਸੁਣੀ ਸੀ ਜਿਹੜੇ ਕਿ ਕੋਆਰਡੀਨੇਟਸ ਦੇ ਫਾਰਮ 'ਚ ਭਰਨਾ ਦੱਸਿਆ। ਜਦੋਂ ਇਹ ਇਹਨੂੰ ਇਸ ਬਾਰੇ ਪੁੱਛਤਾ ਸਚੇ ਨਾਲ ਪੁੱਛ ਪੁੱਛੀ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਰਿਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਤ ਉੱਪਰ ਆਮਦ ਹੋਈ। ਇਸ ਤੋਂ ਬਾਅਦ ਕੁੱਲ ਰਿਕਵਰੀ ਹੋ ਗਈ 55 ਕਿਲੋ ਦੀ। ਇਸ ਤੋਂ ਬਾਅਦ ਇਹ ਫਰਦਰ ਇਨਕੈਲਵੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹੀਰੋਇਨ ਛੁਪਾ ਕੇ ਰੱਖੀ ਹੋਈ ਸੀਗੀ ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ। ਇਹ ਬਲਬੜੀ ਮਤਲਬ ਸੀਗੀ ਕੀ ਬਈ ਜਦੋਂ ਇਹਨਾਂ ਬਾਅਦ ਚ ਇਹਦਾ ਰਿਮਾਰਕ ਲੈ ਕੇ ਡਿਟੇਲ ਵਿੱਚ ਪੁੱਛਤਾਚੀ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਇਹਨੇ ਡੰਬ ਬਣਾਇਆ ਹੋਇਆ ਸੀਗਾ ਇਹਦੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ ਪੂਰਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰਿਬਿਊਸ਼ਨ ਲਈ ਜਾਂਦਾ ਸੀਗਾ ਤੇ ਫਿਲਹਾਲ ਇਹਦੀ ਕੁਝ ਵੀ ਚੱਲਦੀ ਪਈ ਹੈ ਚੰਗਾ ਡਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇੱਕ ਬੜਾ ਵੱਡਾ ਜਿਹੜਾ ਨੋਡ ਹੈ ਮਤਲਬ ਜਿਹਨੇ ਆਪਾਂ ਕਹਿੰਦੇ ਆ ਕਿ ਭਈ ਆਪਾਂ ਵੱਡੇ ਸਮਗਲਰਾਂ ਨੂੰ ਮਤ ਫੋਨ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਅਸਲ ਕੀਤੀ ਹੈ ਇਸ ਨੋਡ ਦੇ ਵਿਰੁੱਧ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਕੋਰਟ ਤੋਂ ਸਬੰਧਤ ਹੋਏ ਆ ਜਿੱਤੇ ਤੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਕਿੰਨੀ ਗ੍ਰਿਫਤਾਰੀਆ ਕੀਤੀ ਜਾਏਗੀ ਜਿਹੜਾ ਇਹਨੇ ਵੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉਪਲ ਸਟਾਫ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ 2014 ਤੋਂ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ 'ਚ ਨਸ਼ੇ ਦਾ ਸੇਵਨ ਵੀ ਕਰਦਾ ਹੈ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁਧ ਨਸ਼ਾ ਵਿਰੋਧ ਦੇ ਤਹਿਤ 341 ਮਕਦਮੇ ਐਨ.ਡੀ.ਪੀ.ਐਸ. ਐਫ. ਅਰਜੀ ਕੀਤੀ ਹੈ ਜਿਦੇ ਵਿੱਚ 446 ਵੱਡੇ ਦੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ ਜਿਹੜਾ 2.5 ਮਹੀਨੇ ਦਾ ਸਮਾਂ ਸੀਗਾ ਇਹਦੇ ਵਿੱਚ 142 ਕਿਲੋ ਜਿਹੜੀ ਗੀਨੀ ਰਿਕਵਰੀ ਕੀਤੀ ਗਈ ਹੈ 8 ਕਿਲੋ ਜਿਹੜਾ ਅਫੀਮ ਹੈ ਤੇ ਲਗਭਗ 60 ਲੱਖ ਰੁਪਏ ਜਿਹੜਾ ਉਹ ਡਰਗ ਮਨੀ ਦੀ ਕਵਰ ਕੀਤਾ ਗਿਆ ਹੈ ਤੇ ਅਸੀਂ ਪ੍ਰਤੀਬੱਧ ਹੈ ਕਿ ਵੀ 31 ਮਈ ਤੱਕ ਜਿਹੜਾ ਸਾਡੇ ਸੀਐਮ ਸਾਹਿਬ ਨੇ ਪ੍ਰਣ ਲਿਆ ਹੈ ਕਿ ਵੀ ਅਸੀਂ ਪੰਜਾਬ ਨੂੰ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ ਤਰਨਤਾਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੇ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ ਤੁਹਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਗਿਆ ਕਿਉਂਕਿ ਦੇਖੋ ਜੀ ਇਹ ਸੁਪਾਇਆ ਖਿਡਾਰੀ ਸੀਗਾ ਜਿਹੜਾ ਕਿ ਕਹ ਸਕਦੇ ਆ ਕਿ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਹਮਦਾ ਸੀਗਾ ਕਿਤੇ ਅੱਗੇ ਨਹੀਂ ਹੁੰਦਾ ਸੀਗਾ ਤਾਂ ਕਰਕੇ ਸ਼ੁਕਰੀਆ ਹੋਇਆ ਸੀ ਉਹਦਾ ਸਾਡੀ ਜਿਹੜੀ ਟੀਮ ਐਸੀ ਹੈ ਜਿਹਦੀ ਟੀਮ ਹੈ ਇੰਟੈਲੀਜੈਂਸ ਦੇ ਕੰਮ ਤੇ ਅਸੀਂ ਇਹਦੇ ਤੱਕ ਪਹੁੰਚ ਪਾਏ ਜਿਹੜਾ ਆਪਾਂ ਅੰਦਰ ਜਾ ਕੇ ਨੂੰ ਮਤਲਬ ਕਹਿੰਦੇ ਆ ਆਪਾਂ ਇਸ ਤੇ ਸਰਦਿਕੋ ਸਟ੍ਰੇਨ ਦੀ ਇਹ ਕੀਤੀ ਹੈ ਦੇਖੋ ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ ਜਿਹੜੀ ਨੇ ਉਹਨਾਂ ਦਾ ਦੱਸੀ ਹੈ ਕਿਸੇ ਅਣਜਾਣ ਕੋਈ ਐਡਵਿਊਥ ਹੋ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ ਚਾ ਕੇ ਇਹ ਕਿਤੇ ਕਿਤੇ ਰੱਖ ਕੇ ਡੈੱਡ ਲੈਟਰ ਬਾਕਸ ਬਣਾ ਕੇ ਉੱਤੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ ਇਹ ਘਾਏ ਫਰਦਰ ਸਟੋਰ ਕਰੀ ਜਾਂਦਾ ਸੀਗਾ ਇਕਨ ਸਾਹਮਣੇ ਹੈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ ਜਿਹੜਾ ਪੂਰੇ ਬਹੁਤ ਸਾਰਾ ਏਰੀਆ ਦੇ ਵਿੱਚ ਐਕਟਿਵ ਹੈ ਉਹ ਇਸ ਪਾਕਿਸਤਾਨ ਤੋਂ ਜੁੜ ਹੋਇਆ ਇੰਵੈਸਟਮੈਂਟ ਦੇ ਦੇ ਚੀਨ ਬੋਲ ਸੀ ਨੂੰ ਪਰਟ ਸੀਗਾ ਉੱਥੇ ਇੱਕ ਫਾਰਮਾਸਿਸ ਦੇ ਡੋਰ ਤੋਂ ਤੋ ਤੋ ਨੌਕਰੀ ਕਰਦਾ ਸੀਗਾ ਉਹਦਾ ਇੱਕ ਵਾਈਸ ਸੋਲਰ ਅ ਕਹ ਲਈ ਜੀ ਆਪ ਲੋਕ ਨੌਕਰੀ ਤੇ ਸ਼ਰਤਾਂ ਸੀਗਾ ਉਹਦੇ ਨਾਲ ਦਾ ਇਹਦਾ ਕੋਈ ਸੰਬੰਧ ਨਹੀਂ ਪਰ ਇਹਦੇ ਸਮਗਲਰ ਹੁੰਦੇ ਆ ਤੇ ਐਸੇ ਲਾਲਚ ਦੇ ਕੇ ਜਾ ਕੇ ਕਿਸੇ ਗਲਤ ਮਾੜੇ ਅਨਸਰ ਦੇ ਕਹਿਣ ਤੇ ਆ ਕੇ ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹ ਲਈਏ ਕਿ ਇਹ ਇਸ ਤਰ੍ਹਾਂ ਦੇ ਵੀ ਇਨਵੋਲ ਹੋ ਜਾਂਦੇ ਆ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਰ ਤੋਂ ਸਤ ਜਿਹੜੀ ਜੀ ਉਸਤੇ ਵੀ ਕਾਰਵਾਈ ਕੀਤੀ ਜਾਵੇ ਸਰ ਇਹ ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ ਪੰਜਾਬ ਦਾ ਉਹਦੀ ਆਪਾਂ ਪਛਾਣ ਕਰ ਰਹੇ ਆ ਜੀ ਰਿਮਾਂਡ ਲੈ ਆ ਰਿਹਾ ਚਾਹ ਰਿਹਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਕਿ ਪੰਜਾਬ ਦੇ ਕਿਹੜੇ ਇਹ ਜਿਹੜਾ ਰਹਿਣ ਵਾਲਾ ਹੈ ਤੇ ਫਿਲਹਾਲ ਇਤਨਾ ਪਤਾ ਲੱਗੇ ਵੀ ਇਨਕੇ ਦੇ ਵਿੱਚ